ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਿੱਖੀ ਦੇ ਮੂਲ ਸਿਧਾਂਤ ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਵਾਸਤੇ ਬੱਚਿਆਂ ਦੇ ਵਿੱਚ ਜਪਜੀ ਸਾਹਿਬ ਕੰਠ ਅਤੇ ਗੁਰਮਤਿ ਪ੍ਰਸ਼ਨੋਤਰੀ ਮੁਕਾਬਲੇ ਕਰਾਏ ਗਏ, ਜਿਸ ਵਿੱਚ ਸੁਕ੍ਰਿਤ ਟਰੱਸਟ ਵੱਲੋਂ ਛਾਪੀ ਗਈ ਪੁਸਤਕ ਜਪਜੀ ਸਾਹਿਬ ਪ੍ਰਸ਼ਨ ਉੱਤਰ ਦੇ ਵਿੱਚੋਂ ਬੱਚਿਆਂ ਦੇ ਪੇਪਰ ਲਏ ਗਏ, ਜਿਹੜੇ ਕਿ ਵੱਖ-ਵੱਖ ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਕਰਵਾਏ ਗਏ। ਇਸ ਤਰੀਕੇ ਨਾਲ ਬੱਚਿਆਂ ਵਿੱਚ ਨਾਮ ਜਪੋ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਉੱਦਮ ਬਖਸ਼ਣ ਲਈ ਪਰਮਾਤਮਾ ਦਾ ਕੋਟਾਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਸਾਹਿਬ ਕੌਰ ਅਕੈਡਮੀ ਦੀ ਦੇਖ ਰੇਖ ਵਿੱਚ ਗਿਆਨ ਅੰਜਨ ਅਕੈਡਮੀ ਭੈਣੀ ਮੀਆਂ ਖਾਂ ਵੱਲੋਂ ਇੱਕ ਬਹੁਤ ਹੀ ਮਹਾਨ ਉਪਰਾਲਾ ਕਰਵਾਇਆ ਜਾ ਰਿਹਾ ਵਾ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਬੱਚਿਆਂ ਦਾ ਪੇਪਰ ਲਿਆ ਜਾ ਰਿਹਾ ਵਾ, ਜਿਸ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਵਾਲ ਜਵਾਬ ਕੀਤੇ ਨੇ ਔਰ ਉਹਨਾਂ ਦੇ ਉੱਪਰ ਬੱਚਿਆਂ ਦੀ ਇੱਕ ਝਾਤ ਮਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਭੈਣੀ ਮੀਆਂ ਖਾਂ ਤੋਂ ਗਿਆਨ ਅੰਜਨ ਅਕੈਡਮੀ ਵੱਲੋਂ ਕੁਛ ਅਧਿਆਪਕ ਸਾਹਿਬਾਨ ਇਹ ਪੇਪਰ ਕੰਡਕਟ ਕਰਾਉਣ ਵਾਸਤੇ ਆਏ ਨੇ ਤੇ ਅਸੀਂ ਉਹਨਾਂ ਦਾ ਵੀ ਮਾਤਾ ਸਾਹਿਬ ਕੌਰ ਅਕੈਡਮੀ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇਹ ਇੱਕ ਬਹੁਤ ਹੀ ਮਹਾਨ ਜਿਹੜਾ ਉਪਰਾਲਾ ਹੈ। ਮਾਤਾ ਸਾਹਿਬ ਕੌਰ ਅਕੈਡਮੀ ਦੇ ਸੰਥਿਆ ਦੇ ਅਧਿਆਪਕ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਇਹ ਪੇਪਰ ਕੰਡਕਟ ਕਰਾ ਰਹੇ ਨੇ। ਉਹਨਾਂ ਦੇ ਕੋਲੋਂ ਆਪਾਂ ਜਾਣਦੇ ਹਾਂ ਕਿ ਇਹ ਪੇਪਰ ਜਿਹੜਾ ਵਾ ਉਹ ਕੀ ਕਰਵਾ ਰਹੇ ਨੇ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਬੱਤ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੇ ਅੱਜ ਜਪਜੀ ਸਾਹਿਬ ਦੇ ਸਵਾਲ ਜਵਾਬ ਅਤੇ ਅਰਥਾਂ ਸਮੇਤ ਓਰਲ ਅਤੇ ਲਿਖਤੀ ਟੈਸਟ ਹੋ ਰਹੇ ਹਨ। ਇਹਨਾਂ ਵਿੱਚ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਉਪਰਾਲਾ ਕੀਤਾ ਗਿਆ ਸਭ ਵੱਲੋਂ ਮਿਲ ਕੇ, ਮਾਤਾ ਸਾਹਿਬ ਕੌਰ ਅਕੈਡਮੀ, ਗਿਆਨ ਅੰਜਨ ਸਕੂਲ ਭੈਣੀ ਮੀਆਂ ਖਾਂ ਤੇ ਸੇਵਾਦਾਰਾਂ ਨੇ ਮਿਲ ਕੇ ਇਹ ਇੱਕ ਉਪਰਾਲਾ ਕੀਤਾ ਹੈ ਕਿ ਅਸੀਂ ਬੱਚਿਆਂ ਨੂੰ ਜਪਜੀ ਸਾਹਿਬ ਦੇ ਸਵਾਲ ਜਵਾਬ ਅਤੇ ਅਰਥ ਇਹ ਸਾਰੀ ਮੁੱਢਲੀ ਜਾਣਕਾਰੀ ਵਿੱਚ ਵਿਚਾਰ ਵਟਾਂਦਰਾ ਹੋਵੇ ਤਾਂ ਕਿ ਉਹਨਾਂ ਨਾਲ ਬਾਣੀ ਦੀ ਨੇੜਤਾ ਵਧੇ ਅਤੇ ਉਹ ਗੁਰਬਾਣੀ ਨੂੰ ਸਮਝ ਸਕਣ। ਤੇ ਮੰਨਣ ਤੋਂ ਪਹਿਲਾਂ ਜਾਣਨਾ ਜ਼ਰੂਰੀ ਹੈ। ਸੋ ਜੋ ਜਾਣ ਲੈਂਦਾ ਹੈ, ਉਹਦੀ ਨੇੜਤਾ ਜਿਹੜੀ ਆ ਉਹ ਗੁਰਬਾਣੀ ਨਾਲ ਬਣਦੀ ਹੈ। ਸੋ ਅਸੀਂ ਚਾਹ ਰਹੇ ਹਾਂ ਕਿ ਸ਼ਬਦੀ ਸਾਂਝ ਜਿਹੜੀ ਆ ਉਹਨੂੰ ਵਧਾਇਆ ਜਾਏ ਤੇ ਸ਼ਬਦਾਂ ਦਾ ਗਿਆਨ ਜਿਹੜਾ ਉਹਦਾ ਇੱਕ ਲੰਗਰ ਲੱਗੇ, ਕਿਉਂਕਿ ਹੋਰ ਕਈ ਪ੍ਰਕਾਰ ਤਰ੍ਹਾਂ ਮਨਾਉਂਦੇ ਹਨ, ਲੰਗਰ ਲਾਇਆ ਜਾਂਦਾ, ਪਰ ਸਾਡਾ ਜਿਹੜਾ ਉਪਰਾਲਾ ਹੈ ਸਾਰੀ ਟੀਮ ਦਾ, ਉਹ ਜਪਜੀ ਸਾਹਿਬ ਦੀਆਂ ਜਿੰਨੀਆਂ ਪੌੜੀਆਂ ਹਨ, ਗੁਰੂ ਸਾਹਿਬ ਦੀ ਰਚਨਾ ਨੂੰ ਜਾਣਨ ਦਾ ਹੈ। ਸੋ ਆਪ ਜੀ ਦੇ ਸਾਹਮਣੇ ਇੱਥੇ ਲਿਖਤੀ ਟੈਸਟ ਹੋ ਰਹੇ ਹਨ ਅਤੇ ਦੂਸਰੇ ਕਮਰੇ ਵਿੱਚ ਓਰਲ ਟੈਸਟ ਚੱਲ ਰਿਹਾ ਹੈ। ਸੋ ਇਹ ਉਪਰਾਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ, ਉਹਨੂੰ ਆਪਾਂ ਸ਼ਬਦ ਦੇ ਪ੍ਰਚਾਰ ਵਾਸਤੇ ਮਨਾਈਏ। ਇਸ ਕਰਕੇ ਉਹਨਾਂ ਦੇ ਜੀਵਨ ਸੰਬੰਧੀ ਜਿਹੜਾ ਤੇ ਗੁਰਬਾਣੀ ਸੰਬੰਧੀ ਅੱਜ ਬੱਚਿਆਂ ਦੀ ਜਿਹੜੀ ਆ ਪ੍ਰੀਖਿਆ ਲਈ ਜਾ ਰਹੀ ਹੈ।
ਹਾਂਜੀ ਭਾਈ ਸਾਹਿਬ, ਇਹ ਆਪਾਂ ਜਿਹੜੇ ਅੱਜ ਗਿਆਨ ਅੰਜਨ ਅਕੈਡਮੀ ਵੱਲੋਂ ਮਾਤਾ ਸਾਹਿਬ ਕੌਰ ਅਕੈਡਮੀ ਦੀ ਦੇਖ ਰੇਖ ਦੇ ਵਿੱਚ ਪ੍ਰੀਖਿਆ ਲਈ ਜਾ ਰਹੀ ਆ ਤੇ ਇਹ ਜਪਜੀ ਸਾਹਿਬ ਦੇ ਵਿੱਚੋਂ ਹੀ ਪ੍ਰੀਖਿਆ ਲਈ ਜਾ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜਾ ਅਸਲ ਵਿੱਚ ਜਿਹੜਾ ਸਿੱਖ ਧਰਮ ਸੀ, ਉਹ ਸ਼ਬਦ ਦਾ ਤੇ ਗਿਆਨ ਦਾ ਤੇ ਸਿੱਖਣ ਦਾ ਧਰਮ ਸੀ, ਪਰੰਤੂ ਉਹਦੇ ਉੱਤੋਂ ਹਟ ਕੇ ਜਿਹੜਾ ਮੌਜੂਦਾ ਯੁੱਗ ਦੇ ਵਿੱਚ ਜਿਹੜਾ ਉਹਨੂੰ ਪਖੰਡ ਵਹਿਮਾਂ ਦੇ ਨਾਲ ਜੋੜਿਆ ਜਾ ਰਿਹਾ, ਉੱਧਰੋਂ ਪਖੰਡਾਂ ਦੇ ਵਹਿਮਾਂ ਤੋਂ ਕੱਢ ਕੇ ਸ਼ਬਦ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਤੇ ਮਾਨਸਿਕਤਾ ਉੱਚੀ ਕਰਨ ਵਾਸਤੇ ਇਹ ਸਮੇਂ ਦੀ ਲੋੜ ਸੀ ਤੇ ਉਹ ਬੱਚਿਆਂ ਨੂੰ ਜਿਹੜਾ ਆਪਾਂ ਉੱਧਰ ਲਾ ਰਹੇ ਹਾਂ, ਕਿਉਂਕਿ ਬੱਚਾ ਜਿਹੜਾ ਉਹ ਮੋਟੀਵੇਟ ਹੋ ਸਕਦਾ, ਜਦੋਂ ਉਮਰ ਪੱਕ ਜਾਂਦੀ ਹੈ ਫਿਰ ਉਹਨੂੰ ਮੋਟੀਵੇਟ ਕਿਸੇ ਨੂੰ ਕਰਨਾ ਬਹੁਤ ਮੁਸ਼ਕਲ ਹੁੰਦਾ।
ਠੀਕ ਹੈ ਜੀ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ